ਸਿਰ ਦਰਦ ਬਹੁਤ ਹੀ ਭਿਆਨਕ ਰੋਗ ਹੈ। ਇਹ ਤੁਹਾਡਾ ਚੈਨ, ਸਕੂਨ, ਆਰਾਮ ਸਭ ਕੁਝ ਖੋਹ ਲੈਂਦਾ ਹੈ। ਬਹੁਤ ਸਾਰੀਆਂ ਗੋਲੀਆਂ ਖਾਣ ਕਰਕੇ ਲੀਵਰ, ਕਿਡਨੀਆਂ ਦੇ ਉੱਤੇ ਅਸਰ ਪੈ ਜਾਂਦਾ ਹੈ। ਕਿਸ ਕਿਸ ਜਗ੍ਹਾ ਤੇ ਸਿਰ ਦਰਦ ਹੋਣ ਪਿੱਛੇ ਕੀ ਕੀ ਕਾਰਨ ਹੁੰਦੇ ਆ? ਤੇਜ਼ਾਬ ਬਣਨ ਦੇ ਨਾਲ ਇਕੱਲਾ ਤੁਹਾਡਾ ਸਿਰ ਦਰਦ ਨਹੀਂ ਹੋਣਾ। ਜੇਕਰ ਤੁਹਾਡੀ ਗਰਦਨ ਦੇ ਪਿੱਛੇ ਦਰਦ ਹੋ ਰਿਹਾ ਹੈ, ਤੁਹਾਡਾ ਨਾਲ ਕੱਚਾ ਦਿਲ ਕਰ ਰਿਹਾ ਹੈ, ਤਾਂ ਤੁਹਾਨੂੰ ਇਸ ਦੇ ਨਾਲ ਬੰਦੇ ਨੂੰ ਵੋਮਟਿੰਗ ਟਾਈਪ ਦੀ ਫੀਲਿੰਗ, ਉਲਟੀਆਂ ਵਾਂਗ ਫੀਲਿੰਗ ਆਈ ਜਾਂਦੀ ਹੈ ਜਾਂ ਉਲਟੀਆਂ ਲੱਗ ਵੀ ਜਾਂਦੀਆਂ। ਸੋ ਅੱਗੇ ਤੋਂ ਧਿਆਨ ਰੱਖਿਓ, ਜੇਕਰ ਤੁਹਾਡਾ ਸਿਰ ਦਰਦ, ਅੱਧਾ ਸਿਰ ਦਰਦ ਹੋ ਰਿਹਾ ਹੈ, ਗਰਦਨ ਦੇ ਪਿੱਛੇ ਤੋਂ ਸਿਰ ਦਰਦ ਹੋ ਰਿਹਾ ਹੈ, ਮੱਥਾ ਦਰਦ ਹੋ ਰਿਹਾ ਹੈ, ਸਣੇ ਪੱਤੇ ਇਸ ਨੂੰ ਧੋ ਕੇ ਚਬਾ ਕੇ ਖਾ ਲੈਣਾ ਹੈ। ਤੁਸੀਂ ਦੇਖੋਗੇ ਕਿ ਤੁਹਾਨੂੰ ਪੰਜ ਚਾਰ ਮਿੰਟ ਦੇ ਵਿੱਚ ਹੀ ਸਿਰ ਦਰਦ ਤੋਂ ਆਰਾਮ ਮਿਲ ਜਾਏਗਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਿਰ ਦਰਦ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿਰ ਦਰਦ ਬਹੁਤ ਹੀ ਭਿਆਨਕ ਰੋਗ ਹੈ ਤੇ ਇਹ ਤੁਹਾਡਾ ਚੈਨ, ਸਕੂਨ, ਆਰਾਮ ਸਭ ਕੁਝ ਖੋਹ ਲੈਂਦਾ ਹੈ। ਜਦੋਂ ਸਿਰ ਦਰਦ ਹੁੰਦਾ ਤਾਂ ਕਈ ਵਾਰੀ ਤਾਂ ਬੰਦੇ ਨੂੰ ਇਦਾਂ ਲੱਗਦਾ ਕਿ ਹੁਣ ਇਦਾਂ ਦੀ ਕਿਹੜੀ ਗੋਲੀ ਖਾ ਲਈ ਜਾਵੇ ਜਿਸ ਦੇ ਨਾਲ ਇਹ ਆਪਾਂ ਨੂੰ ਹੁਣੇ ਆਰਾਮ ਆ ਜਾਵੇ। ਸੋ ਕਈ ਵਾਰੀ ਲੰਮਾ ਸਮਾਂ ਸਿਰ ਦਰਦ ਰਹਿਣ ਕਰਕੇ ਮਰੀਜ਼ ਡਿਪਰੈਸ਼ਨ ਦੇ ਵਿੱਚ ਵੀ ਚਲਾ ਜਾਂਦਾ ਹੈ। ਬਹੁਤ ਸਾਰੀਆਂ ਗੋਲੀਆਂ ਖਾਣ ਕਰਕੇ ਲੀਵਰ, ਕਿਡਨੀਆਂ ਦੇ ਉੱਤੇ ਅਸਰ ਪੈ ਜਾਂਦਾ ਹੈ। ਸੋ ਇਸ ਦਾ ਇਲਾਜ ਆਪਾਂ ਕਿੱਦਾਂ ਕਰ ਸਕਦੇ ਹਾਂ, ਕੀ ਕੀ ਇਸ ਦੇ ਪਰਹੇਜ਼ ਹੈ ਤੇ ਕਿਸ ਕਿਸ ਜਗ੍ਹਾ ਤੇ ਸਿਰ ਦਰਦ ਹੋਣ ਪਿੱਛੇ ਕੀ ਕੀ ਕਾਰਨ ਹੁੰਦੇ ਆ, ਕਿਉਂ ਤੁਹਾਡਾ ਮੱਥਾ ਦਰਦ ਕਰਦਾ ਹੈ, ਕਿਉਂ ਸਿਰ ਗੱਭੇ ਤੋਂ ਦਰਦ ਕਰਦਾ ਹੈ, ਕਿਉਂ ਅੱਧਾ ਸਿਰ ਦਰਦ ਕਰਦਾ ਹੈ, ਕਿਉਂ ਤੁਹਾਡੀ ਗਿੱਚੀ ਦੇ ਵਿੱਚ ਦਰਦ ਹੁੰਦਾ ਹੈ, ਅੱਜ ਇਸ ਬਾਰੇ ਆਪਾਂ ਗੱਲ ਕਰਾਂਗੇ। ਤੁਸੀਂ ਦੇਖ ਰਹੇ ਹੋ ds talania YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਜਿਵੇਂ ਕਿ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਸਿਰ ਦਰਦ ਪਿੱਛੇ ਕਈ ਸਾਰੇ ਕਾਰਨ ਹੁੰਦੇ ਆ ਤੇ ਕਈ ਤਰੀਕਿਆਂ ਨਾਲ ਸਿਰ ਦਰਦ ਕਰਦਾ ਹੈ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਪੇਟ ਤੋਂ ਕਰ ਲੈਂਦੇ ਹਾਂ। ਜੇਕਰ ਤੁਹਾਡੇ ਪੇਟ ਵਿੱਚ ਗੈਸ ਤੇਜ਼ਾਬ ਬਣ ਰਿਹਾ ਹੈ ਤਾਂ ਵੀ ਤੁਹਾਡਾ ਸਿਰ ਦਰਦ ਕਰ ਸਕਦਾ ਹੈ। ਗੈਸ ਤੇਜ਼ਾਬ ਬਣਨ ਦੇ ਨਾਲ ਇਕੱਲਾ ਤੁਹਾਡਾ ਸਿਰ ਦਰਦ ਨਹੀਂ ਹੋਣਾ, ਇਸ ਤੋਂ ਬਾਅਦ ਤੁਹਾਡਾ ਬੀਪੀ ਵੀ ਵੱਧ ਸਕਦਾ ਹੈ। ਜੇਕਰ ਬੀਪੀ ਵੱਧ ਗਿਆ ਫਿਰ ਵੀ ਤੁਹਾਡਾ ਸਿਰ ਦਰਦ ਹੋਏਗਾ, ਇਕੱਲੇ ਗੈਸ ਤੇਜ਼ਾਬ ਨਾਲ ਵੀ ਸਿਰ ਦਰਦ ਹੋਏਗਾ। ਸੋ ਇਦਾਂ ਦੇ ਕਾਫੀ ਸਾਰੇ ਕਾਰਨ ਜਿਨ੍ਹਾਂ ਨਾਲ ਆਪਾਂ ਨਾਲ ਦੀ ਨਾਲ ਤੁਹਾਡੇ ਨਾਲ ਡਿਸਕਸ ਕਰਾਂਗੇ। ਸੋ ਦੂਸਰਾ ਆਪਾਂ ਗੱਲ ਕਰੀਏ ਤਾਂ ਜੇਕਰ ਤੁਹਾਡੀਆਂ ਆਈ ਸਾਈਟ ਵੀਕ ਹੈ, ਤੁਹਾਡੀਆਂ ਅੱਖਾਂ ਦੀ ਰੋਸ਼ਨੀ ਘੱਟ ਹੈ, ਤਾਂ ਵੀ ਤੁਹਾਡਾ ਸਿਰ ਦਰਦ ਕਰ ਸਕਦਾ ਹੈ। ਜੇਕਰ ਇੱਕ ਅੱਖ ਦੀ ਰੋਸ਼ਨੀ ਘੱਟ ਹੈ ਤਾਂ ਉਸ ਦੇ ਨਾਲ ਅੱਧਾ ਤੁਹਾਡਾ ਸਿਰ ਦਰਦ ਕਰ ਸਕਦਾ ਹੈ। ਤੇ ਮਾਈਗਰੇਨ ਦੇ ਨਾਲ ਵੀ ਇਦਾਂ ਹੀ ਹੁੰਦਾ ਜੀ ਕਿ ਮਾਈਗਰੇਨ ਜੇਕਰ ਤੁਹਾਨੂੰ ਪ੍ਰੋਬਲਮ ਹੈਗੀ ਹੈ ਮਾਈਗਰੇਨ ਦੀ ਤਾਂ ਵੀ ਤੁਹਾਡਾ ਅੱਧਾ ਸਿਰ ਦਰਦ ਕਰ ਸਕਦਾ ਹੈ। ਤੁਸੀਂ ਦੇਖੋ ਇੱਥੇ ਕਿ ਇੱਕ ਜਿਹੜੀ ਬਿਮਾਰੀ ਹੈਗੀ, ਮਤਲਬ ਕਿ ਅੱਧਾ ਸਿਰ ਦਰਦ ਹੋਣ ਦੀ, ਉਸ ਦੇ ਪਿੱਛੇ ਇਕੱਲਾ ਮਾਈਗਰੇਨ ਨਹੀਂ ਕਾਰਨ ਹੈਗਾ। ਉਸ ਦੇ ਨਾਲ ਜੇਕਰ ਤੁਹਾਡੀ ਵਨ ਸਾਈਡ ਦੀ ਆਈ ਸਾਈਟ ਵੀਕ ਹੈਗੀ ਹੈ ਤਾਂ ਉਸ ਦੇ ਨਾਲ ਵੀ ਇਹ ਅੱਧਾ ਸਿਰ ਦਰਦ ਹੋਣ ਲੱਗ ਜਾਂਦਾ ਹੈ। ਜੇਕਰ ਤੁਹਾਡੀ ਗਰਦਨ ਦੇ ਪਿੱਛੇ ਦਰਦ ਹੋ ਰਿਹਾ ਹੈ, ਤੁਹਾਡਾ ਨਾਲ ਅਗਲੇ ਦਾ ਰਿਹਾ ਹੈ, ਤਾਂ ਤੁਹਾਨੂੰ ਸਰਵਾਈਕਲ ਦੀ ਸ਼ਿਕਾਇਤ ਹੋ ਸਕਦੀ ਹੈ। ਸਰਵਾਈਕਲ ਦੇ ਨਾਲ ਗਰਦਨ ਦੇ ਪਿੱਛੇ, ਜਿਸ ਨੂੰ ਕਿ ਆਪਾਂ ਗਿੱਚੀ ਕਹਿ ਦਿੰਦੇ ਆ, ਉਸ ਦੇ ਵਿੱਚ ਬਹੁਤ ਤੇਜ਼ ਅਤੇ ਤਿੱਖਾ ਦਰਦ ਹੁੰਦਾ ਹੈ। ਇਸ ਦੇ ਨਾਲ ਬੰਦੇ ਨੂੰ ਵੋਮਟਿੰਗ ਟਾਈਪ ਦੀ ਫੀਲਿੰਗ, ਉਲਟੀਆਂ ਵਾਂਗ ਫੀਲਿੰਗ ਆਈ ਜਾਂਦੀ ਹੈ ਜਾਂ ਉਲਟੀਆਂ ਲੱਗ ਵੀ ਜਾਂਦੀਆਂ।
ਤੇ ਇਹ ਸਰਵਾਈਕਲ ਦੀ ਸਮੱਸਿਆ ਦੇ ਨਾਲ ਤੁਹਾਡਾ ਬੀਪੀ ਵੀ ਅਪ ਹੋ ਸਕਦਾ ਹੈ। ਬੀਪੀ ਕਾਫੀ ਜ਼ਿਆਦਾ ਇਸ ਦੇ ਵਿੱਚ ਵੱਧ ਜਾਂਦਾ ਹੈ। ਕਈ ਵਾਰੀ ਇਸ ਦੇ ਨਾਲ ਦੋ ਸੌ ਤੱਕ ਵੀ ਬੀਪੀ ਚਲੇ ਜਾਂਦਾ ਹੈ। ਸੋ ਤੁਹਾਨੂੰ ਕਿੰਨੀ ਸਾਰੀਆਂ ਇਸ ਦੇ ਤੁਹਾਨੂੰ ਦੱਸ ਰਿਹਾ ਕਿ ਸਿਰ ਦਰਦ ਦੇ ਕਾਰਨ ਹੁੰਦੇ ਆ। ਕਈ ਵਾਰੀ ਸਿਰ ਦਰਦ ਆਪਣਾ ਹੋ ਰਿਹਾ ਹੁੰਦਾ ਤਾਂ ਆਪਾਂ ਜਾ ਕੇ ਕਿਸੇ ਡਾਕਟਰ ਤੋਂ ਮੈਡੀਸਨ ਲੈ ਲੈਂਦੇ ਆ ਜਾਂ ਕਿ ਆਪਾਂ ਫੈਮਿਲੀ ਮੈਂਬਰ ਨੂੰ ਕਹਿ ਦਿੰਦੇ ਕਿ ਮੇਰਾ ਸਿਰ ਦਰਦ ਹੋ ਰਿਹਾ, ਤੁਸੀਂ ਦੱਸ ਕੇ ਦਵਾਈ ਲਿਆਓ। ਪਰ ਜਿਹੜੇ ਇਸ ਦੇ ਪਿੱਛੇ ਕਾਰਨ ਹੈ, ਉਹ ਆਪਾਂ ਕਦੇ ਵੀ ਨਹੀਂ ਸੋਚਦੇ ਕਿ ਮੇਰਾ ਸਿਰ ਦਰਦ ਹੋ ਰਿਹਾ ਤੇ ਇਹ ਕਿਸ ਜਗ੍ਹਾ ਤੋਂ ਹੋ ਰਿਹਾ, ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ। ਇਸ ਵਾਲੇ ਪਾਸੇ ਆਪਾਂ ਨਹੀਂ ਜਾਂਦੇ। ਜਿਹੜੀ ਟੈਬਲੇਟਸ ਆਪਾਂ ਨੂੰ pain ਕਿਲਰ ਮਿਲਦੀ ਆਪਾਂ ਲੈ ਲੈਂਦੇ ਆ ਤੇ ਉਹ ਨੁਕਸਾਨ ਕਿੰਨਾ ਕਰਦੀ ਹੈ ਬਾਅਦ ਦੇ ਵਿੱਚ ਤੁਹਾਡੀ ਕਿਡਨੀਆਂ ਦੇ ਉੱਤੇ ਜਾ ਕੇ, ਇਹ ਤੁਸੀਂ ਕਦੇ ਨਹੀਂ ਸੋਚਦੇ। ਸੋ ਅੱਗੇ ਤੋਂ ਧਿਆਨ ਰੱਖਿਓ, ਜੇਕਰ ਤੁਹਾਡਾ ਸਿਰ ਦਰਦ, ਅੱਧਾ ਸਿਰ ਦਰਦ ਹੋ ਰਿਹਾ ਹੈ, ਗਰਦਨ ਦੇ ਪਿੱਛੇ ਤੋਂ ਸਿਰ ਦਰਦ ਹੋ ਰਿਹਾ ਹੈ, ਮੱਥਾ ਦਰਦ ਹੋ ਰਿਹਾ ਹੈ, ਤਾਂ ਇਸ ਦੇ ਪਿੱਛੇ ਜਿੰਨੇ ਮੈਂ ਤੁਹਾਨੂੰ ਇਹ ਕਾਰਨ ਦੱਸਿਆ, ਇਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਕਾਰਨ ਹੈ ਜਿਨ੍ਹਾਂ ਕਰਕੇ ਇਹ ਸਿਰ ਦਰਦ ਹੋਣ ਲੱਗ ਜਾਂਦਾ ਹੈ। ਜੇਕਰ ਤੁਹਾਡਾ ਸਿਰ ਦਰਦ ਬਿਲਕੁਲ ਸੈਂਟਰ ਦੇ ਗੱਭੇ ਦੇ ਵਿੱਚੋਂ ਸਿਰ ਦਰਦ ਹੋ ਰਿਹਾ ਇਸ ਜਗ੍ਹਾ ਤੋਂ, ਤਾਂ ਸਮਝ ਲਓ ਕਿ ਤੁਹਾਡਾ ਬੀਪੀ ਵਧਿਆ ਹੋਇਆ। ਤੇ ਬੀਪੀ ਵਧਣ ਪਿੱਛੇ ਕਾਰਨ ਬਹੁਤ ਸਾਰੇ ਹੁੰਦੇ ਆ, ਜਿਨ੍ਹਾਂ ਵਿੱਚੋਂ ਜਿਹੜਾ ਕਿ ਮੈਂ ਤੁਹਾਨੂੰ ਛੋਟਾ ਜਿਹਾ ਇੱਕ ਕਾਰਨ ਦੱਸਿਆ ਕਿ ਗੈਸ ਤੇਜ਼ਾਬ ਇਹਦਾ ਮੁੱਖ ਕਾਰਨ ਹੁੰਦਾ ਹੈ। ਜੇਕਰ ਤੁਹਾਡਾ ਪੇਟ ਠੀਕ ਨਹੀਂ ਹੈਗਾ ਤਾਂ ਤੁਹਾਡਾ ਬੀਪੀ ਵੱਧ ਸਕਦਾ ਹੈ। ਜੇਕਰ ਤੁਹਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਤੁਹਾਡਾ ਬੀਪੀ ਵਧਿਆ ਹੋਇਆ ਤੇ ਬਹੁਤ ਜ਼ਿਆਦਾ ਤੁਹਾਡਾ ਸਿਰ ਦਰਦ ਕਰ ਰਿਹਾ, ਤਾਂ ਤੁਸੀਂ ਇੰਨੇ ਕੁ ਸਾਈਜ਼ ਦਾ, ਮਤਲਬ ਕਿ ਇੱਕ ਗਿੱਠ ਤੋਂ ਘੱਟ ਤੁਸੀਂ ਪੁਦੀਨੇ ਦੀ ਡੰਡੀ ਲੈ ਲੈਣੀ ਹੈ, ਸਣੇ ਪੱਤੇ ਇਸ ਨੂੰ ਧੋ ਕੇ ਚਬਾ ਕੇ ਖਾ ਲੈਣਾ ਹੈ। ਤੁਸੀਂ ਦੇਖੋਗੇ ਕਿ ਤੁਹਾਨੂੰ ਪੰਜ ਚਾਰ ਮਿੰਟ ਦੇ ਵਿੱਚ ਹੀ ਸਿਰ ਦਰਦ ਤੋਂ ਆਰਾਮ ਮਿਲ ਜਾਏਗਾ। ਜੇਕਰ ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਆਰਾਮ ਆਇਆ, ਘੱਟ ਆਇਆ, ਪਰ ਪ੍ਰੋਪਰ ਤੁਸੀਂ ਠੀਕ ਨਹੀਂ ਹੋਏ, ਤਾਂ ਤੁਸੀਂ ਪੁਦੀਨੇ ਦਾ ਰਸ ਕੱਢ ਲੈਣਾ ਹੈ ਕੁੱਟ ਕੇ ਇਹਨਾਂ ਨੂੰ। ਉਸ ਰਸ ਨੂੰ ਤੁਸੀਂ ਆਪਣੇ ਸਿਰ ਦੇ ਵਿਚਕਾਰ, ਜਿੱਥੇ ਤੁਹਾਡੇ ਸਿਰ ਦਰਦ ਹੋ ਰਿਹਾ, ਉਸ ਜਗ੍ਹਾ ਤੇ ਇਸ ਨੂੰ ਪਾ ਦੇਣਾ ਹੈ। ਤੁਸੀਂ ਇਸ ਦੇ ਕਮਾਲ ਦੇ ਰਿਜ਼ਲਟ ਦੇਖੋਗੇ ਕਿ ਦੋ ਤੋਂ ਤਿੰਨ ਮਿੰਟ ਦੇ ਵਿੱਚ ਤੁਹਾਡਾ ਸਿਰ ਦਰਦ ਬਿਲਕੁਲ ਠੀਕ ਹੋ ਜਾਏਗਾ, ਪੂਰੀ ਤਰ੍ਹਾਂ ਠੀਕ ਹੋ ਜਾਏਗਾ। ਪੁਦੀਨੇ ਦੇ ਪੱਤੇ ਖਾਣ ਦੇ ਨਾਲ ਵੈਸੇ ਕਈ ਤਰ੍ਹਾਂ ਦਾ ਸਿਰ ਦਰਦ ਠੀਕ ਹੋ ਜਾਂਦਾ ਹੈ, ਜਿਵੇਂ ਕਿ ਤੁਹਾਡਾ ਮੱਥਾ ਦੁਖ ਰਿਹਾ ਹੈ, ਤੁਹਾਡਾ ਸਿਰ ਸੈਂਟਰ ਚੋਂ ਦਰਦ ਕਰ ਰਿਹਾ ਹੈ, ਤੁਹਾਡੀ ਗਿੱਚੀ ਦੇ ਵਿੱਚ, ਗਰਦਨ ਦੇ ਪਿੱਛੇ ਦਰਦ ਹੋ ਰਿਹਾ ਹੈ, ਅੱਧਾ ਸਿਰ ਦੁਖ ਰਿਹਾ ਹੈ, ਤਾਂ ਇਹ ਜਿਹੜਾ ਹੈਗਾ ਪੁਦੀਨੇ ਦੇ ਪੱਤੇ ਖਾਣ ਦੇ ਨਾਲ ਹੀ ਠੀਕ ਹੋ ਜਾਂਦਾ ਹੈ। ਬਾਕੀ ਇਸ ਦਾ ਰਸ ਵੀ ਤੁਸੀਂ ਆਪਣੇ ਸਿਰ ਦੇ ਵਿੱਚ ਪਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਤੁਹਾਡੀ ਆਈਸਾਈਟ, ਮਤਲਬ ਤੁਹਾਡੀ ਨਿਗਾਹ ਘੱਟ ਹੈ, ਤਾਂ ਤੁਹਾਡਾ ਸਿਰ ਦਰਦ ਹੋ ਰਿਹਾ ਹੈ, ਤਾਂ ਤੁਸੀਂ ਆਪਣਾ, ਜੇਕਰ ਤੁਹਾਡਾ ਸਿਰ ਦਰਦ ਰੂਟੀਨ ਦੇ ਵਿੱਚ ਹੋ ਰਿਹਾ ਤਾਂ ਤੁਸੀਂ ਆਪਣੀ ਨਿਗਾਹ ਜ਼ਰੂਰ ਚੈੱਕ ਕਰਵਾਓ। ਕਈ ਵਾਰੀ ਨਿਗਾਹ ਘੱਟ ਹੁੰਦੀ ਹੈ, ਉਸ ਦਾ ਅਸਰ ਅੱਖਾਂ ਤੇ ਨਹੀਂ ਪੈਂਦਾ ਪਰ ਸਿਰ ਦੇ ਉੱਤੇ ਬਹੁਤ ਜ਼ਿਆਦਾ ਪੈਂਦਾ ਹੈ, ਜਿਸ ਕਰਕੇ ਸਿਰ ਦਰਦ ਰਹਿਣ ਲੱਗ ਜਾਂਦਾ ਹੈ। ਜੇਕਰ ਤੁਹਾਡੀ ਆਈਸਾਈਟ ਵੀਕ ਹੈ ਤਾਂ ਉਸਦਾ ਇੱਕ ਲੱਛਣ ਹੋਰ ਵੀ ਹੁੰਦਾ ਹੈ, ਮਤਲਬ ਕਿ ਜੇਕਰ ਤੁਹਾਡਾ ਨਿਗਾਹ ਘੱਟ ਕਰਕੇ ਸਿਰ ਦਰਦ ਹੋ ਰਿਹਾ ਹੈ ਤਾਂ ਇਸ ਦੇ ਨਾਲ ਤੁਹਾਡੀਆਂ ਅੱਖਾਂ 'ਚ ਦਰਦ ਹੋਏਗਾ, ਅੱਖਾਂ ਦੇ ਅੰਦਰ ਵਾਲੀ ਸਾਈਡ ਤੁਹਾਡੇ ਤਿੱਖੀ ਜਿਹੀ pain ਹੋਏਗੀ, ਤਾਂ ਤੁਸੀਂ ਸਮਝ ਸਕਦੇ ਹੋ ਕਿ ਮੇਰੀ ਨਿਗਾਹ ਘੱਟ ਹੈਗੀ ਹੈ ਤਾਂ ਉਸ ਕਰਕੇ ਮੇਰਾ ਸਿਰ ਦਰਦ ਹੋ ਰਿਹਾ ਹੈ।
ਜੇਕਰ ਤੁਸੀਂ ਜ਼ਿਆਦਾ ਦੇਰ ਲੈਪਟਾਪ, ਫੋਨ ਵਗੈਰਾ ਯੂਜ਼ ਕਰਦੇ ਹੋ ਜਾਂ ਤੁਸੀਂ ਕੋਈ ਸਿਲਾਈ ਮਸ਼ੀਨ ਦਾ ਕੰਮ ਕਰਦੇ ਹੋ, ਮਤਲਬ ਜਿੱਥੇ ਤੁਹਾਨੂੰ ਜ਼ਿਆਦਾ ਨਿਗਾਹ ਲਗਾਉਣੀ ਪੈਂਦੀ ਹੈ, ਉਸ ਦੇ ਨਾਲ ਵੀ ਸਿਰ ਦਰਦ ਹੋਣ ਲੱਗ ਜਾਂਦਾ ਹੈ, ਜਿਸ ਦੇ ਕਰਕੇ ਕਈ ਵਾਰੀ ਆਪਣਾ ਅੱਧਾ ਸਿਰ ਦਰਦ ਸਿਰਫ ਆਈਸਾਈਟ ਵੀਕ ਹੋਣ ਕਰਕੇ ਹੀ ਹੋਣ ਲੱਗ ਜਾਂਦਾ ਹੈ। ਕਈ ਵਾਰ ਇੱਕ ਅੱਖ ਦੀ ਨਿਗਾਹ ਕਮਜ਼ੋਰ ਹੁੰਦੀ ਤਾਂ ਉਸ ਦੇ ਨਾਲ ਵੀ ਸਿਰ ਦਰਦ ਹੋਣ ਲੱਗ ਜਾਂਦਾ ਹੈ। ਬਾਕੀ ਜੇਕਰ ਆਪਾਂ ਮਾਈਗਰੇਨ ਦੀ ਗੱਲ ਕਰੀਏ, ਉਸ ਦੇ ਇਹ ਮੁੱਖ ਲੱਛਣ ਹੁੰਦੇ ਆ ਕਿ ਤੁਹਾਡਾ ਅੱਧਾ ਸਿਰ ਦਰਦ ਹੋਣ ਲੱਗ ਜਾਂਦਾ ਹੈ, ਪਰ ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਨਿਗਾਹ ਘੱਟ ਕਰਕੇ ਵੀ ਹੋਣ ਲੱਗ ਜਾਂਦਾ ਹੈ। ਸੋ ਦੋ ਕਾਰਨ ਹੋ ਗਏ ਇਸ ਦੇ ਪਿੱਛੇ। ਸੋ ਜੇਕਰ ਤੁਹਾਡਾ ਮਾਈਗਰੇਨ ਕਰਕੇ ਸਿਰ ਦਰਦ ਹੋ ਰਿਹਾ ਹੈ, ਅੱਧਾ ਸਿਰ ਦਰਦ ਹੋ ਰਿਹਾ, ਤਾਂ ਇਸ ਦਾ ਤੁਹਾਨੂੰ ਇਲਾਜ ਦੱਸਦਾ ਜੀ ਮੈਂ। ਜੇਕਰ ਤੁਹਾਡਾ ਮੰਨ ਲਓ ਸੱਜੇ ਪਾਸੇ ਤੋਂ ਸਿਰ ਦਰਦ ਹੋ ਰਿਹਾ ਹੈ, ਤਾਂ ਤੁਸੀਂ ਖੱਬੇ ਇਸ ਡੌਲੇ ਦੇ ਉੱਤੇ ਤੁਸੀਂ ਕੋਈ ਕੱਪੜਾ, ਜਿਵੇਂ ਕਿ ਆਪਣੀ ਦੁਪੱਟਾ, ਚੁੰਨੀ ਵਗੈਰਾ ਹੈਗੀ ਹੈ, ਉਸ ਨੂੰ ਟਾਈਟ ਕਰਕੇ, ਬਿਲਕੁਲ ਪ੍ਰੋਪਰ ਟਾਈਟ ਕਰਕੇ ਇਸ ਨੂੰ ਬੰਨ੍ਹ ਲੈਣਾ ਹੈ। ਇਸ ਦੇ ਨਾਲ ਪੰਜ ਸੱਤ ਮਿੰਟਾਂ ਦੇ ਵਿੱਚ ਤੁਹਾਨੂੰ ਸਿਰ ਦਰਦ ਤੋਂ ਆਰਾਮ ਮਿਲੇਗਾ। ਜੇਕਰ ਤੁਹਾਡਾ ਖੱਬੇ ਪਾਸੇ ਤੋਂ ਸਿਰ ਦਰਦ ਕਰ ਰਿਹਾ ਹੈ, ਤਾਂ ਤੁਸੀਂ ਸੱਜੇ ਆਪਣੇ ਬਾਂਹ ਦੇ ਇਸ ਜਗ੍ਹਾ ਦੇ ਸੱਜੇ ਡੌਲੇ ਦੇ ਉੱਤੇ ਉੱਦਾਂ ਹੀ ਦੁਪੱਟਾ ਵਗੈਰਾ ਕੋਈ ਬਿਲਕੁਲ ਟਾਈਟ, ਪ੍ਰੋਪਰ ਟਾਈਟ ਕਰਕੇ ਇਸ ਨੂੰ ਬੰਨ੍ਹ ਲੈਣਾ। ਥੋੜ੍ਹੀ ਤਕਲੀਫ ਜ਼ਰੂਰ ਹੋਏਗੀ, ਪਰ ਤੁਸੀਂ ਸਿਰ ਦਰਦ ਦੇ ਤਕਲੀਫ ਨਾਲੋਂ ਤਾਂ ਇਸ ਨੂੰ ਝੱਲ ਹੀ ਸਕਦੇ ਹੋ। ਇਸ ਦੇ ਨਾਲ ਵੀ ਜਿਹੜਾ ਸਿਰ ਦਰਦ ਆਪਣਾ ਠੀਕ ਹੋ ਜਾਂਦਾ ਹੈ। ਜੇਕਰ ਤੁਹਾਡਾ ਮੱਥਾ ਦਰਦ ਕਰ ਰਿਹਾ ਹੈ, ਤਾਂ ਤੁਸੀਂ ਆਪਣੇ ਦੋਨੋਂ ਡੌਲਿਆਂ ਦੇ ਉੱਤੇ ਐਦਾਂ ਹੀ ਕੱਪੜਾ ਬੰਨ੍ਹ ਸਕਦੇ ਹੋ, ਦੁਪੱਟਾ ਬੰਨ੍ਹ ਸਕਦੇ ਹੋ। ਬਾਕੀ ਕਈ ਵੀਰਾਂ ਭੈਣਾਂ ਨੂੰ ਛਿੱਕਾਂ ਜ਼ੁਕਾਮ ਕਾਰਨ ਵੀ ਸਿਰ ਦਰਦ ਹੋਣ ਲੱਗ ਜਾਂਦਾ ਹੈ। ਉਸ ਦੇ ਪਿੱਛੇ ਵੱਖਰੇ ਵੱਖਰੇ ਕਾਰਨ ਹੁੰਦੇ ਆ, ਮਤਲਬ ਕਿ ਤੁਹਾਨੂੰ ਐਲਰਜੀ ਹੈਗੀ ਹੈ ਕਿਸੇ ਚੀਜ਼ ਤੋਂ, ਧੂੜ ਮਿੱਟੀ ਤੋਂ ਐਲਰਜੀ ਹੈਗੀ ਹੈ, ਜਾਂ ਤੁਸੀਂ ਸਵੇਰੇ ਉੱਠਦੇ ਟਾਈਮ ਹੀ ਤੁਹਾਨੂੰ ਛਿੱਕਾਂ ਜ਼ੁਕਾਮ ਲੱਗ ਜਾਂਦਾ ਹੈ, ਤਾਂ ਇਹ ਥੋੜ੍ਹਾ ਜਿਹਾ ਲੰਮਾ ਡਿਸਕਸ ਹੋ ਜਾਏਗੀ ਇਸ ਦੇ ਬਾਰੇ। ਬਾਕੀ ਇਸ ਦੇ ਲਈ ਵੀ ਤੁਸੀਂ ਆਪਣੇ ਨੱਕ ਦੇ ਵਿੱਚ ਰਾਤ ਨੂੰ ਸੌਣ ਵੇਲੇ ਦੇਸੀ ਘਿਓ ਪਾ ਸਕਦੇ ਹੋ। ਸੋ ਜੇਕਰ ਤੁਹਾਨੂੰ ਛਿੱਕਾਂ ਜ਼ੁਕਾਮ ਕਾਰਨ ਸਿਰ ਦਰਦ ਹੋ ਰਿਹਾ, ਤੁਹਾਡਾ ਉਹ ਨਹੀਂ ਠੀਕ ਹੋ ਰਿਹਾ, ਤਾਂ ਤੁਸੀਂ ਸਾਡੇ ਨਾਲ ਆ ਕੇ ਡਿਸਕਸ ਕਰ ਸਕਦੇ ਹੋ। ਤੁਹਾਨੂੰ ਸਲਾਹ ਦੇ ਦਿਆਂਗੇ ਜਿਸ ਦੇ ਨਾਲ ਤੁਸੀਂ ਵਿਦਆਊਟ ਐਨੀ ਮੈਡੀਸਨ ਠੀਕ ਹੋ ਸਕਦੇ ਹੋ, ਬਿਨਾਂ ਕਿਸੇ ਦਵਾਈ ਤੋਂ ਤੁਸੀਂ ਠੀਕ ਹੋ ਸਕਦੇ ਹੋ। ਬਾਕੀ ਦੋਸਤੋ, ਇਹਨਾਂ ਸਾਰੇ ਸਿੰਪਟਮਸ ਤੋਂ ਬਿਨਾਂ ਜੇਕਰ ਤੁਸੀਂ ਕਿਸੇ ਟੈਨਸ਼ਨ ਦੇ ਵਿੱਚ ਹੋ, ਉਸ ਦੇ ਨਾਲ ਵੀ ਸਿਰ ਦਰਦ ਹੋਣ ਲੱਗ ਜਾਂਦਾ ਹੈ। ਕਈ ਵਾਰੀ ਇਹ ਬਿਮਾਰੀ ਜਿਹੜੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਜਿਵੇਂ ਕਿ ਮੈਂ ਦੱਸਿਆ ਤੁਹਾਨੂੰ ਕਿ ਬੰਦਾ ਡਿਪਰੈਸ਼ਨ ਦੇ ਵਿੱਚ ਚਲੇ ਜਾਂਦਾ ਹੈ। ਸੋ ਇਹ ਬਿਮਾਰੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਤੁਹਾਨੂੰ ਪਾਗਲ ਵੀ ਕਰ ਸਕਦੀ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਸੜਕਾਂ ਦੇ ਉੱਤੇ ਕਈ ਐਦਾਂ ਦੇ ਚੰਗੇ ਭਲੇ ਬੰਦੇ ਘੁੰਮਦੇ ਹੁੰਦੇ ਆ, ਜਿਹੜੇ ਕਿ ਪਾਗਲਾਂ ਵਾਲੀਆਂ ਹਰਕਤਾਂ ਕਰਦੇ ਹੁੰਦੇ ਆ। ਸੋ ਇਹ ਸ਼ੁਰੂਆਤ ਜਿਹੜੀ ਹੁੰਦੀ ਹੈ, ਇਹ ਉੱਥੇ ਤੋਂ ਹੀ ਹੋ ਜਾਂਦੀ ਹੈ, ਮਤਲਬ ਕਿ ਇੱਕ ਟੈਨਸ਼ਨ ਤੁਹਾਡੇ ਦਿਮਾਗ ਦੇ ਉੱਤੇ ਇਦਾਂ ਘਰ ਕਰ ਜਾਂਦੀ ਹੈ ਕਿ ਪਹਿਲਾਂ ਤੁਹਾਨੂੰ ਸ਼ੁਰੂਆਤੀ ਟਾਈਮ ਦੇ ਵਿੱਚ ਹਲਕਾ ਸਿਰ ਦਰਦ ਫੀਲ ਹੁੰਦਾ ਹੈ, ਉਸ ਤੋਂ ਬਾਅਦ ਹੌਲੀ ਹੌਲੀ ਕਰਦੇ ਕਰਦੇ ਇਹ ਤੁਹਾਡੇ ਦਿਮਾਗੀ ਸੰਤੁਲਨ ਨੂੰ ਖੋ ਬੈਠਦੀ ਹੈ, ਜਿਸ ਤੋਂ ਬਾਅਦ ਬੰਦਾ ਆਪਣੇ ਆਪ ਦੇ ਵਿੱਚ ਨਹੀਂ ਰਹਿੰਦਾ। ਸੋ ਬਹੁਤ ਸਾਰੀਆਂ ਇਦਾਂ ਦੀਆਂ ਤੁਹਾਨੂੰ ਜਾਣਕਾਰੀਆਂ ਦੇ ਕੇ ਹਟਿਆ। ਉਮੀਦ ਕਰਦਾ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਣੀ ਹੈ। ਹੋ ਸਕਿਆ ਵੀਡੀਓ ਸ਼ੇਅਰ ਕਰ ਦਿਓ, ਕਿਸੇ ਹੋਰ ਵੀਰ ਭਾਈ ਦਾ ਫਾਇਦਾ ਹੋ ਸਕੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤਾਂ ਕਿ ਤੁਹਾਡੇ ਤੱਕ ਇਦਾਂ ਦੀਆਂ ਹੋਰ ਮੈਂ ਜਾਣਕਾਰੀਆਂ ਲੈ ਕੇ ਆਉਂਦਾ ਰਹਾਂ। ਸੋ ਦੋਸਤੋ, ਜੇਕਰ ਤੁਸੀਂ ਕਿਸੇ ਬਿਮਾਰੀ ਦੇ ਸੰਬੰਧ ਵਿੱਚ ਸਾਨੂੰ ਮਿਲਣਾ ਚਾਹੁੰਦੇ ਹੋ ਤਾਂ ਪਤਾ ਹੈਗਾ ਪੁਰਾਣਾ ਬੱਸ ਸਟੈਂਡ, ਨੇੜੇ ਤੇਜਾ ਸਿੰਘ ਪੈਟਰੋਲ ਪੰਪ, ਜੀਟੀ ਰੋਡ, ਸਰਹਿੰਦ। ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।